ਬਹੁਤ ਵੱਡਾ ਘਾਟਾ, ਸਾਡੇ ਪਿੰਡ ਨੂੰ ਵੀ ਬਹੁਤ ਵੱਡਾ ਘਾਟਾ ਪਿਆ। ਇਹ ਟ੍ਰੈਫਿਕ ਇੰਨੀ ਜ਼ਿਆਦਾ ਵੱਧ ਗਈ ਅਤੇ ਲੋਕ ਅੱਜ ਕੱਲ੍ਹ ਅਣਜਾਣ ਲੋਕ ਗੱਡੀਆਂ ਚਲਾ ਰਹੇ ਹੈਗੇ, ਇਸ ਕਰਕੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ। ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈਗਾ। ਅਤੇ ਦੂਸਰੀ ਗੱਲ ਹੈਗੀ ਇਸ HarmanSidhu ਦੀ, ਇਹਨੇ ਸਾਡਾ ਪਿੰਡ ਦਾ ਨਾਮ ਬਹੁਤ ਰੋਸ਼ਨ ਕੀਤਾ ਹੈਗਾ। ਬਹੁਤ ਵਧੀਆ ਪਰਿਵਾਰਕ ਗਾਇਕ ਗੀਤ ਆਏ ਇਹਦੇ। ਪਰਿਵਾਰ ਬਹੁਤ ਵਧੀਆ ਸੀ। ਹੁਣ ਡੇਢ ਸਾਲ ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀਗੀ ਅਤੇ ਹੁਣ ਪਰਿਵਾਰ ਦੇ ਵਿੱਚ ਇੱਕ ਬੱਚੀ, ਬਿਰਧ ਮਾਤਾ ਅਤੇ HarmanSidhu ਦੀ ਪਤਨੀ ਹੈ, ਜੋ ਕਿ ਪਰਿਵਾਰ ਹੁਣ ਚਲਾਉਣਾ ਬਹੁਤ ਮੁਸ਼ਕਲ ਹੋ ਰਿਹਾ ਹੈ।
ਅਸੀਂ ਇੱਥੇ ਖੜ੍ਹੇ ਹਾਂ, ਜਿੰਨੇ ਵੀ ਭਰਾ ਆਏ ਨੇ ਵਿੱਚ, ਬੜੇ ਦੁੱਖ ਨਾਲ ਇਹ ਗੱਲ ਕਹਿ ਰਹੇ ਹਾਂ, ਸਾਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਸਾਡੇ ਪਿੰਡ ਦਾ ਨਾਮ ਉੱਚਾ ਕਰਨ ਵਾਲਾ HarmanSidhu, ਉਹਨਾਂ ਦੇ ਪਰਿਵਾਰ ਨੂੰ ਦੇਖ ਕੇ, ਇੱਕ ਛੋਟੀ ਜਿਹੀ ਬੱਚੀ ਹੈ ਇਹਨਾਂ ਦੇ, ਜੋ ਕਿ ਪੰਜ ਸਾਲ ਦੀ ਹੈ। ਡੈਡੀ ਦੀ ਇੱਕ ਸਾਲ ਡੇਢ ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਸੀਗੀ ਤੇ ਮਾਤਾ ਜੀ ਨੇ, ਉਹ ਵੀ ਬਿਰਧ ਨੇ, ਤੇ ਇਸ ਕਰਕੇ ਘਰ ਦੇ ਹਾਲਾਤਾਂ ਨੂੰ ਦੇਖਿਆ ਜਾਵੇ ਤਾਂ ਬਹੁਤ ਹੀ ਮਾੜੇ ਹਾਲਾਤ ਨੇ। ਜਿਹਦਾ ਘਰ ਦੇ ਵਿੱਚੋਂ ਸਾਈਂ ਚਲਾ ਜਾਵੇ ਤਾਂ ਦੇਖ ਲਓ ਘਰ ਦੇ ਹਾਲਾਤ ਕੀ ਕਹਿਣੇ। ਤੇ ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਵੀ ਪ੍ਰਮਾਤਮਾ ਉਸ ਵਿਛੜੀ ਰੂਹ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਹਰਮਨ ਵਧੀਆ ਸਾਡਾ ਮਿੱਤਰ ਸੀ ਔਰ ਇਲਾਕੇ ਦਾ ਮਾਣ ਸੀ, ਸੰਗੀਤ ਜਗਤ 'ਚ ਵੱਡਾ ਨਾਂ ਸੀ ਔਰ ਸਾਡੇ ਲਈ ਮਾਣ ਵਾਲੀ ਗੱਲ ਸੀ ਕਿ ਸਾਡੇ ਪਿੰਡਾਂ ਦੇ ਨੌਜਵਾਨ ਮੁੰਡੇ ਜਿਨ੍ਹਾਂ ਨੇ ਸੰਗੀਤ ਜਗਤ ਚਾਹੇ ਖੇਡਾਂ 'ਚ ਨਾਂ ਬਣਾਇਆ, ਉਹ ਸਾਡੇ ਲਈ ਮਾਣ ਦੀ ਗੱਲ ਨੇ। ਔਰ ਅੱਜ ਉਹਦੇ ਅੰਤਿਮ ਸੰਸਕਾਰ ਤੇ ਆ ਕੇ ਬੇਹੱਦ ਜ਼ਿਆਦਾ ਦੁੱਖ ਹੋਇਆ। ਪਰਮਾਤਮਾ ਨੂੰ ਉਲਾਂਭਾ ਦੇਣ ਨੂੰ ਵੀ ਦਿਲ ਕਰਦਾ ਕਿ ਅਹ, ਕਿਸ ਤਰੀਕੇ ਦੇ ਨਾਲ ਉਹਦੀ ਛੋਟੀ ਜਿਹੀ ਬੱਚੀ ਉਹ ਕਿਵੇਂ ਜਿਹੜਾ ਹੈਗਾ ਅਹ, ਬਾਪ ਤੋਂ ਬਿਨਾਂ ਰਹੂਗੀ। ਉਹਨਾਂ ਦੀ ਪਤਨੀ, ਉਹਨਾਂ ਦੀ ਮਦਰ, ਬਹੁਤ ਵੱਡਾ ਪਰਿਵਾਰ ਨੂੰ ਘਾਟਾ ਹੈ। ਦੋ ਸਾਲ ਡੇਢ ਸਾਲ ਪਹਿਲਾਂ ਮੈਨੂੰ ਦੱਸ ਰਹੇ ਸੀ ਸਾਰੇ ਪਿੰਡ ਵਾਲੇ, ਕਹਿੰਦੇ ਵੀ ਉਹਨਾਂ ਦੇ ਫਾਦਰ ਦੀ ਡੈਥ ਹੋਈ ਹੈ ਔਰ ਇੱਕੋ ਇੱਕ ਕਮਾਈ ਦਾ ਘਰ ਦੇ ਵਿੱਚ ਸਾਧਨ ਇਕੱਲਾ ਇਹ ਨੌਜਵਾਨ ਸੀ ਜਿਹੜਾ ਅਹ, ਅੱਧ ਵਿਚਕਾਰ ਛੱਡ ਕੇ ਸਾਰੇ ਪਰਿਵਾਰ ਨੂੰ ਚਲਾ ਗਿਆ ਔਰ ਬੇਹੱਦ ਇਲਾਕੇ ਵਾਸਤੇ ਵੀ ਜਿਹੜਾ ਹੈਗਾ ਦੁੱਖ ਭਰੀ ਖਬਰ ਹੈ।